ਖੜੇ ਹੋਇਓ ਡੈਡੀ, ਖੜੇ ਹੋ ਕੇ ਦਿਖਾਇਓ, ਖੜੇ ਹੋ ਕੇ ਦਿਖਾਇਓ। ਐ ਝੋਲਾ ਪਾ ਕੇ ਜਾਂਦੇ ਹੁੰਦੇ ਸ਼ਹਿਰ ਨੂੰ। ਤੁਹਾਨੂੰ ਸੋਹਣੇ ਲੱਗਦੇ ਆ ਝੋਲੇ ਡੈਡੀ ਇਹ? ਹੁਣ ਵੀ ਲੈ ਕੇ ਜਾਇਆ ਕਰੋ ਸ਼ਹਿਰ ਨੂੰ।
ਪਾਸਾ ਬਦਲ ਗਿਆ।
ਬਦਲ ਲਓ ਪਾਸਾ, ਬਦਲ ਲਓ। ਹਾਂ, ਬਹੁਤ ਸੋਹਣੇ ਲੱਗਦੇ ਆ। ਜਿਹੜਾ ਨੈਕਸਟ ਆ, ਬਹਿ ਜਾਓ ਡੈਡੀ, ਬੈਠ ਜਾਓ। ਮੰਮੀ, ਆਹ ਵਾਲਾ ਕਿਹੜਾ ਝੋਲਾ ਦਿਖਾਇਓ।
ਇਹ ਫੁੱਲਾਂ ਦਾ।
ਇਹ ਤੇ ਫੁੱਲ ਬਣੇ ਹੋਏ ਆ ਨਾ?
ਦੋਨੇ ਪਾਸੇ।
ਫੁੱਲਾਂ ਦਾ ਨਾ?
ਹਾਂ, ਹਾਂ, ਦੋਨੇ ਪਾਸੇ ਫੁੱਲ ਆ ਇਹ।
ਦੋਨੇ ਪਾਸੇ ਫੁੱਲ ਬਣੇ ਹੋਏ ਆ। ਇਹਦੇ ਵਿੱਚ ਲੈਸ ਵੀ ਆ ਹਨਾ, ਕੱਪੜਾ ਵੀ ਆ।
ਹਾਂ, ਕੱਪੜਾ ਹੀ ਲੱਗਿਆ ਹੋਇਆ, ਲੈਸ ਲਾਈ ਹੋਈ ਆ।
ਪਹਿਲਾਂ ਇਹਨੂੰ ਕੱਢਦੇ ਸੀ ਨਾ ਮੰਮੀ?
ਹਾਂ, ਪਹਿਲਾਂ ਕੱਢ ਕੇ ਫੇਰ ਇਹਨੂੰ ਜੜਿਆ, ਫੇਰ ਲੀੜਾ ਲਾਇਆ, ਲੈਸ ਲਾਈ।
ਅੱਛਾ।
ਬਹੁਤ ਮਿਹਨਤ ਕੀਤੀ ਆ।
ਇਹ ਤੁਸੀਂ ਆਪ ਬਣਾਇਆ ਸੀ?
ਆਪ ਹੀ ਬਣਾਇਆ, ਆਪ ਹੀ ਕੱਢਿਆ, ਆਪ ਹੀ ਸਭ ਕੁਛ ਕੀਤਾ।
ਪਰ ਵੱਡੀ ਗੱਲ ਵੀ ਸਾਂਭ ਕੇ ਰੱਖਿਆ ਹੋਇਆ ਹੈ ਨਾ।
ਹਾਂ, ਸਾਂਭ ਕੇ ਰੱਖੇ ਵੇ ਆ।
ਹੁਣ ਆਪਾਂ ਜਦੋਂ ਸ਼ਹਿਰ ਚੱਲਿਆ ਕਰਾਂਗੇ, ਇਹੀ ਝੋਲਾ ਲੈ ਕੇ ਚੱਲਿਆ।
ਆਹੋ, ਇਹੀ ਲੈ ਕੇ ਜਾਇਆ ਕਰਾਂਗੇ।
ਹੁਣ ਇਹ ਲੈ ਕੇ ਚੱਲਿਆ ਕਰਾਂਗੇ।
ਹੁਣ ਆਪਾਂ ਇਹਦਾ ਰਿਵਾਜ ਤੋੜ ਦੇਣਾ।
ਹਾਂ। ਅਗਲਾ ਦਿਖਾਇਓ ਮੰਮੀ। ਇਹ ਤੇ ਤੋਤੇ ਬਣੇ ਹੋਏ ਆ, ਦੋ ਤੋਤੇ, ਉੱਪਰ ਵੀ ਆ।
ਸ਼ੇਰ। ਹਾਂ।
ਤੋਤੇ ਤੇ ਸ਼ੇਰ ਬਣੇ ਹੋਏ ਆ, ਉੱਪਰ ਸ਼ੇਰ ਆ ਤੇ ਨੀਚੇ ਤੋਤੇ ਆ।
ਤੋਤੇ।
ਤੁਹਾਨੂੰ ਇਹ ਡਿਜ਼ਾਈਨ ਕੌਣ ਦੱਸਦਾ ਹੁੰਦਾ ਸੀ ਮੰਮੀ ਵੀ ਆਹ?
ਆਹੀ ਪਾ ਲੈਂਦੇ ਸੀ ਦੇਖ ਕੇ।
ਹੈਂ?
ਆਹੀ ਪਾ ਲੈਂਦੇ ਸੀ ਦੇਖ ਕੇ।
ਦੇਖ ਕੇ ਨਾ ਪਾ।
ਹਾਂ।
ਕਿੰਨੇ ਸੋਹਣੇ ਆ ਹਨਾ। ਸਾਨੂੰ ਤਾਂ ਨਹੀਂ ਆਉਣੇ ਹੁਣ ਬਣਾਉਣੇ, ਜੇ ਅਸੀਂ ਬਣਾਉਣੇ ਹੋਏ।
ਆਹੀ ਕਰਦੀਆਂ ਹੁੰਦੀਆਂ ਸੀ।
ਹੁਣ ਅੱਗੇ ਜੂਨ ਦੀਆਂ ਛੁੱਟੀਆਂ ਆਉਣਗੀਆਂ, ਆਪਾਂ ਜ਼ਰੂਰ ਕੱਢ ਕੇ ਦੇਖਾਂਗੇ।
ਦੇਖ।
ਆਹ ਕਾਲੇ ਉੱਪਰ ਇਹ ਕੀ ਆ? ਆਹ ਕਾਲੇ, ਇਹ ਕਿਹੜਾ ਜਾਨਵਰ? ਇਹ ਹੋਊਗਾ ਕਾਂ?
ਚਿੜੀ, ਚਿੜੀ, ਚਿੜੀ।
ਚਿੜੀ ਆ ਡੈਡੀ, ਘੋੜਾ ਨਹੀਂ।
ਮੈਂ ਬਹਿ ਜਾ?
ਚਿੜੀ ਆ।
ਬੈਠ ਜਾਓ, ਬੈਠ ਜਾਓ।
ਚਿੜੀ ਆ।
ਦੂਜੇ ਪਾਸੇ ਕਿਹੜਾ ਡਿਜ਼ਾਈਨ ਆ?
ਲਾ ਦੇ ਬਾਬਾ।
ਇੱਧਰ ਫੁੱਲ ਆ ਹਨਾ, ਗੁਲਦਸਤਾ।
ਇੱਧਰ ਫੁੱਲ ਆ ਤੇ ਆਹ ਕੀ ਬਣਿਆ ਹੋਇਆ?
ਗੁਲਦਸਤਾ ਬਣਿਆ ਹੋਇਆ।
ਹਾਂ।
ਅਗਲਾ ਝੋਲਾ ਵੀ ਦਿਖਾ ਦਿਓ ਮੰਮੀ।
ਇਹਨਾਂ ਦੇ ਫੁੱਲ ਬਣੇ ਹੋਏ ਆ ਝੋਲਿਆਂ ਤੇ।
ਹਾਂ, ਚਾਰ ਫੁੱਲ ਬਣੇ ਹੋਏ ਆ। ਤੇ ਦੂਸਰੇ ਪਾਸੇ ਮੰਮੀ?
ਆਈਂ ਡੱਬਿਆਂ ਦੇ ਵਿੱਚ ਫੁੱਲ ਪਾਏ ਹੋਏ ਨੇ।
ਚਾਰੇ ਪਾਸੇ, ਹਾਂ। ਤੇ ਇਹਦੇ ਵੀ ਵਿੱਚ ਕੱਪੜਾ ਲੱਗਿਆ।
ਇਹਦੇ ਵਿੱਚ ਕੱਪੜਾ ਲੱਗਿਆ ਹੋਇਆ, ਕੱਪੜਾ ਲਾ ਕੇ ਸਿਉਂਦੇ ਆ।
ਹਾਂ।
ਝਾਲਰ ਲਾਈ ਐ ਤੇ।
ਕਿਵੇਂ ਸਾਫ਼ ਸਾਫ਼ ਪਏ ਆ ਹਨਾ ਵਿੱਚੋਂ।
ਤੇ ਸਾਰੇ ਮਿਹਨਤ ਨਾਲ ਕੰਮ ਕੀਤਾ ਇਹ।
ਹੁਣ ਦੀਆਂ ਕੁੜੀਆਂ ਨਹੀਂ ਮੰਮੀ ਇੰਨਾ ਕਰ।
ਨਾ, ਨਾ, ਕੋਈ ਨਹੀਂ ਕਰ ਸਕਦੀਆਂ।
ਹਾਂ ਮੰਮੀ, ਹੁਣ ਅਗਲਾ ਵੀ ਦਿਖਾ ਦਿਓ। ਇਹ ਵੀ ਫੁੱਲਾਂ ਦਾ ਡਿਜ਼ਾਈਨ ਆ।
ਇਹ ਵੀ ਫੁੱਲਾਂ ਦਾ ਡਿਜ਼ਾਈਨ।
ਫੁੱਲਾਂ ਦਾ। ਕਿੰਨਾ ਸੋਹਣਾ ਡਿਜ਼ਾਈਨ ਬਣਿਆ ਹੋਇਆ ਵਾ। ਦੇਖੋ, ਚਾਰ ਗੁਲਾਬ ਦੇ ਫੁੱਲ ਆ ਤੇ ਇੱਕੋ ਜਿਹੇ ਡੱਬੇ ਬਣਾ ਕੇ ਵਿੱਚ ਵੇਲਾਂ ਪਾ ਕੇ ਫੇਰ ਬਣਾਏ ਹੋਏ ਆ। ਦੂਸਰੇ ਪਾਸੇ ਦਿਖਾਇਓ।
ਦੂਸਰੇ ਪਾਸੇ ਵੀ ਆ ਇੱਕੋ ਫੁੱਲ ਆ।
ਹਾਂ।
ਇੱਕੋ ਜਿਹਾ ਪਹਿਲਾਂ ਪਾਉਂਦੇ ਸੀ, ਫਿਰ ਉਹਨੂੰ ਦੂਹਰਾ ਕਰਦੇ ਸੀ, ਹਨਾ?
ਹੂੰ ਹੂੰ।
ਦੂਹਰਾ ਕਰਕੇ ਵਿੱਚ ਕੱਪੜਾ ਲਾ ਕੇ, ਜੜ ਕੇ, ਤਣੀਆਂ ਲਾ ਕੇ। ਮੰਮੀ, ਤੂੰ ਵੀ ਪਾ ਕੇ ਦਿਖਾ ਦੇ, ਬਾਅਦ 'ਚ ਪਾ ਕੇ ਦਿਖਾ ਦੇ।
ਬਹੁਤ ਮਿਹਨਤ ਕਰਦੇ ਸੀ। ਮੈਂ ਤਾਂ ਆ ਕੇ ਨੰਦ ਦੇ ਵੀ ਕੱਢੀਆਂ ਨੇ ਚਾਦਰਾਂ।
ਹੁਣ ਪਾ ਕੇ ਮੰਮੀ ਆਪਾਂ ਸ਼ਹਿਰ ਸ਼ਹਿਰ ਨੂੰ ਚੱਲਾਂਗੇ।
ਹਾਂ, ਸ਼ਹਿਰ ਨੂੰ ਚੱਲਾਂਗੇ। ਹਾਂ, ਪਾ ਕੇ ਆਪਾਂ ਸ਼ਹਿਰ ਨੂੰ ਚੱਲਾਂਗੇ।
ਮੈਨੂੰ ਤਾਂ ਬਹੁਤ ਸੋਹਣੇ ਲੱਗੇ ਸਾਰੇ ਸਿਰਹਾਣੇ, ਝੋਲੇ। ਹੁਣ ਤਾਂ ਬਹੁਤ ਘਰਾਂ 'ਚ ਘੱਟ ਹੀ ਹੋਣਗੇ ਨਾ ਝੋਲੇ ਵੀ ਇਹ।
ਹੁਣ ਕੌਣ ਕੱਢਦਾ, ਅੱਗੇ ਬੈਠੇ ਕੱਢੀ ਜਾਂਦੀਆਂ ਹੁੰਦੀਆਂ ਸੀਗੀਆਂ।
ਪਰ ਆਪਾਂ ਰੱਖਾਂਗੇ ਸੰਭਾਲ ਕੇ, ਆਪਾਂ ਗਾਂਹ ਆਪਣੀ ਨੂੰਹ ਨੂੰ ਦਿਖਾਵਾਂਗੇ ਵੀ ਤੁਹਾਡੀ
ਹਾਂ, ਨੂੰਹ ਨੂੰ ਦਿਖਾਵਾਂਗੇ, ਹਾਂ।
ਤੁਹਾਡੀ ਪੋਤ ਨੂੰ ਦਿਖਾਵਾਂਗੇ ਦਾਦੀ ਦੇ ਬੁਣੇ ਹੋਏ ਝੋਲੇ।
ਮੇਰੇ ਪੁੱਤ ਨੂੰ ਤਾਂ ਦੇਖੂਗੀ ਉਹ ਵੀ, ਆਹ ਕਿਵੇਂ ਆ ਮੰਮੀ ਡਿਜ਼ਾਈਨ।
ਹਾਂ।
ਨਹੀਂ।
ਹਾਂਜੀ, ਤੁਹਾਨੂੰ ਸਾਡੀ
100 ਕੁੱਟੀ ਲੱਗਦੀ ਸੀ ਮੋਰਾਂ ਦੇ ਫੰਘਾਂ ਤੇ।
ਅੱਛਾ, ਇਹ ਆਪਾਂ ਬਾਅਦ ਚ ਦਿਖਾਵਾਂਗੇ, ਹਨਾ?
ਮਸਾਂ ਕੱਢੀ ਸੀ।
ਆ ਮੰਮੀ, ਅਗਲੀ ਆ ਵੀ ਦਿਖਾ ਦਿਓ। ਇਹ ਬੈਂਗਣੀ ਦੀ ਆ, ਹਨਾ? ਹਾਂ, ਇਹ ਬੈਂਗਣੀ ਦੀ ਆ। ਇਹ ਬੈਂਗਣੀ ਦੀ ਆ।
ਇਹ ਬੈਂਗਣੀ ਦੀ ਆ ਬਸ।
ਹਾਂਜੀ। ਅਗਲੀ ਇਹਦੇ ਦਿਖਾ ਦਿੰਦੇ ਵੀ ਆ ਬੱਤਕਾਂ ਦੀ ਆ, ਬੱਤਕਾਂ ਬਣੀਆਂ।
ਆ ਡੱਬਾ।
ਇਹ ਡੱਬਿਆਂ ਦੀ ਆ, ਹਨਾ? ਤੁਹਾਨੂੰ ਨਾ ਅਸੀਂ ਕੱਲੀ ਕੱਲੀ ਦਰੀ ਦਾ ਡਿਜ਼ਾਈਨ ਦਿਖਾਵਾਂਗੇ, ਇੱਕ ਇੱਕ ਵੀਡੀਓ ਚ ਪਾਵਾਂਗੇ। ਫਿਰ ਹੁਣ ਇੰਨਾ ਵੀਡੀਓ ਜ਼ਿਆਦਾ ਲੰਬੀ ਚਲੀ ਜਾਣੀ ਆ। ਆ ਮੰਮੀ, ਕਾਹਦੀ ਬੱਤਕਾਂ ਹੈ ਨਾ ਇਹ, ਕਿ ਇਹ ਵੀ ਮੋਰ?
ਇਹ ਆ ਮੋਰਨੀਆਂ ਨੇ ਲੜਾਂ ਤੇ।
ਅੱਛਾ।
ਤੇ ਆ ਵਿੱਚ ਫੁੱਲ ਨੇ, ਉੱਤੇ ਬੈਠੇ ਆ। ਲੈ।
ਅੱਛਾ।
ਆ ਦੇ ਚੂਚੇ।
ਠੀਕ ਆ, ਠੀਕ ਆ, ਠੀਕ ਆ।
ਤਾਂ ਵਿੱਚ ਡੱਬਿਆਂ 'ਚ।
ਟਮਾਟਿਆਂ
ਇਹ ਡੱਬਿਆਂ ਦੇ ਵਿੱਚ ਟਮਾਟੇ।
ਟਮਾਟੇ ਬਣੇ ਹੋਏ। ਮੰਮੀ ਨੇ ਸਾਰੇ ਡਿਜ਼ਾਈਨ ਬਣਾਏ ਹੋਏ ਆ, ਟਮਾਟਰ, ਗੋਭੀ, ਫੁੱਲ, ਚਿੜੀਆਂ, ਮੋਰ, ਬੈਂਗਣੀ। ਇਹ ਤਾਂ ਹੋ ਗਈ, ਹਾਂਜੀ। ਅੱਗੇ ਆ ਵੀ ਦਿਖਾ ਦਿਓ ਮੰਮੀ।
ਇਹ ਚੂਚਿਆਂ ਦੀ।
ਇਹ ਚੂਚਿਆਂ ਦੀ ਆ, ਹਨਾ? ਹਾਂ, ਛੋਟੇ ਛੋਟੇ ਚੂਚੇ ਨਾਲ ਜਾਲੀਆਂ। ਤੁਹਾਨੂੰ ਸਾਰੀ ਅਸੀਂ ਕੱਲੀ ਕੱਲੀ ਦਰੀ ਦੀ ਹੈ ਜਿਹੜੀ ਵੀਡੀਓ ਪਾਵਾਂਗੇ। ਹੁਣ ਤੁਹਾਨੂੰ ਅਸੀਂ ਥੋੜਾ ਇਦਾਂ ਹੀ ਦਿਖਾ ਦਿੰਦੇ ਹਾਂ। ਹਾਂਜੀ ਮੰਮੀ, ਅਗਲੀ ਵੀ ਦਿਖਾ ਦਿਓ।
ਆ ਮੁੱਛ ਮਰੋੜ।
ਅੱਛਾ, ਮੁੱਛ ਮਰੋੜ। ਮੁੱਛਾਂ ਦਾ ਰਿਵਾਜ ਉਦੋਂ ਵੀ ਸੀਗਾ, ਹੈ?
ਪੂਰਾ ਮਸ਼ਹੂਰ।
ਅੱਛਾ, ਅਗਲੀ ਵੀ ਦਿਖਾ ਦਿਓ ਮੰਮੀ।
ਆ ਬੇਲਾਂ ਦੀ, ਆ ਬੇਲਾਂ।
ਬੇਲਾਂ ਨਾ ਫੁੱਲ ਬਣੇ। ਅਗਲੀ ਮੰਮੀ।
ਇਹ ਕਨਾਤਾਂ ਦੀ।
ਠੀਕ ਆ। ਉਹ ਚਾਨਣੀਆਂ ਜਿਹੜੀਆਂ ਆਪਾਂ ਵਿਆਹਾਂ ਨੂੰ ਲਾਉਂਦੇ?
ਹਾਂ, ਹਾਂ।
ਅੱਛਾ, ਉਹ ਵਾਲੀ।
ਉਹ ਆ ਇਹ।
ਜਾਲੀਆਂ ਬਹੁਤ ਭਾਰੀਆਂ ਹਨਾ?
ਜਾਲੀਆਂ ਤਾਂ ਬਹੁਤ ਭਾਰੀਆਂ ਨੇ।
ਆ ਮੰਮੀ ਦੇ ਖੇਸ ਆ। ਮੰਮੀ, ਇਹਨਾਂ ਬਾਰੇ ਵੀ ਦੱਸ ਦਿਓ ਅੱਜ। ਅਸੀਂ ਧੁੱਪ ਲਵਾਉਣੀ ਸੀ, ਜਦੋਂ ਅਸੀਂ ਸਮਾਨ ਕੱਢਿਆ ਤੇ ਮੀਂਹ ਆ ਗਿਆ।
ਆਹ ਖੇਸ ਨੇ।
ਇਹਨਾਂ ਦੇ ਵੀ ਮੰਮੀ ਹੁੰਦੇ ਆ ਡਿਜ਼ਾਈਨ?
ਇਹ ਆਹ ਡੱਬੀਆਂ ਵਾਲੇ ਖੇਸ ਨੇ, ਮੇਰੀ ਨਾਨੀ ਦੇ ਬਣਾਏ ਹੋਏ।
ਅੱਛਾ, ਨਾਨੀ ਦੇ। ਅੱਗੇ?
ਆਹ ਦੁਪੱਟੇ ਵੀ ਬਣਾਏ ਹੋਏ ਨੇ। ਅੱਛਾ। ਮੇਰੀ ਮਾਂ ਦੇ।
ਆ ਸਾਰੇ ਖੇਸ ਤੇ ਆ ਨਾਲੇ ਮੰਮੀ, ਨਾਲੇ ਵੀ ਆਪ ਬਣਾਏ ਹੋਏ ਆ ਨਾ?
ਆ? ਸਾਰੇ ਖੇਸ ਆ। ਆ ਨਾਲੇ ਮੈਂ ਆਪ ਬਣਾਏ ਹੋਏ ਆ, ਵਿੱਚ ਮੇਰੀ ਬੀਬੀ ਦੇ ਬਣਾਏ ਹੋਏ ਆ।
ਅੱਛਾ।
ਉਹ ਖੇਸ ਬਣਾਏ ਹੋਏ ਬੀਬੀ ਦੇ।
ਅੱਛਾ, ਤੁਹਾਨੂੰ ਸਾਰੇ ਅਸੀਂ ਇੱਕ ਇੱਕ ਚੀਜ਼ ਦੀ ਵੀਡੀਓ ਪਾਵਾਂਗੇ। ਤੇ ਇਹ ਸੀ ਮੰਮੀ ਦਾ ਸਮਾਨ ਸਾਰਾ, ਦਰੀਆਂ, ਖੇਸ, ਸਰਾਣੇ, ਝੋਲੇ, ਨਾਲੇ।
ਇਹ ਕਾਂਠੇ ਦੀ ਗੋਠ ਦੀ।
ਅੱਛਾ, ਠੀਕ ਨੇੜੇ ਆ ਕੇ ਦਿਖਾ ਦੇ ਬੇਟੇ।
ਤੇ ਇਹਦੇ ਫਿਰ ਫੁੱਲ ਲਾਏ ਨੇ।
ਅੱਛਾ। ਕਾਂਠੇ ਦੀ
ਗੋਠ ਦੀ।
ਐ ਕਿਵੇਂ ਹੈ ਨਾ, ਤੁਸੀਂ ਦੇਖੋ।
ਦੇਖੋ।
ਹੈ ਨਾ, ਜਿਵੇਂ ਬੰਨ੍ਹੀ ਹੋਈ ਹੈ ਜਾਲੀ, ਦੇਖੋ ਜਾਲੀ ਦਾ ਡਿਜ਼ਾਈਨ। ਜਾਲੀ ਵੀ ਜਿਹੜੀ ਬਹੁਤ ਭਾਰੀ ਆ।
ਇਹ ਬੰਨ੍ਹੀ ਹੋਈ ਹੈ ਕਾਂਠੇ ਦੀ ਗੋਠ ਦੀ।
ਇਹ ਜਿਹੜੀ ਮੰਮੀ ਤਾਣੇ ਵਾਲੇ ਧਾਗੇ ਆ, ਉਹਨੂੰ ਗੋਠ ਕੇ ਹਨਾ ਫਿਰ ਅੱਗੇ ਦੀ ਅੱਗੇ ਕੀਤਾ ਗਿਆ।
ਹਾਂ, ਹਾਂ। ਫੇਰ ਆਹ ਕਾਲਾ ਧਾਗੇ ਨਾਲ ਗੋਠੇ ਆ।
ਹਾਂ, ਉੱਪਰ ਫੁੱਲ ਬਣਾਏ। ਇਹਨੂੰ ਜਾਲੀ ਨੂੰ ਬੰਨ੍ਹਣ ਨੂੰ ਮੰਮੀ ਕਿੰਨਾ ਕੁ ਟਾਈਮ ਲੱਗ ਜਾਂਦਾ?
ਇਹਨੂੰ ਲੱਗ ਗਿਆ ਸੀ 2-3 ਦਿਨ।
ਅੱਛਾ।
ਤਿੰਨਾਂ ਦਿਨ ਚ ਬੰਨ੍ਹਤੀ, ਫੇਰ ਫੁੱਲ ਲਾਏ।
ਹਾਂ।
4 ਦਿਨ ਲੱਗ ਗਏ।
ਅੱਛਾ।
ਚਿੱਟੇ ਟਸਰ ਦੇ ਫੁੱਲ ਲਾਏ।
ਕਿਹੜੇ ਫੁੱਲ? ਕੀ ਕਹਿੰਦੇ?
ਚਿੱਟੀ ਟਸਰ।
ਟਸਰ, ਇਹਨੂੰ ਟਸਰ ਬੋਲਦੇ ਆ। ਮੈਂ ਪਹਿਲੀ ਵਾਰ ਇਹ ਸ਼ਬਦ ਸੁਣਿਆ, ਟਸਰ। ਜਿਹੜੀਆਂ ਆਪਣੀਆਂ ਮੰਮੀਆਂ, ਇਹਨਾਂ ਨੂੰ ਤਾਂ ਪਤਾ ਹੋਣਾ, ਦਾਦੀਆਂ ਨੂੰ ਵੀ ਪਤਾ ਹੋਊ, ਪਰ ਜਿਹੜੀ ਹੁਣ ਦੀ ਪੀੜ੍ਹੀ ਆ, ਮੈਨੂੰ ਲੱਗਦਾ ਸਾਨੂੰ ਵੀ ਨਹੀਂ, ਮੈਨੂੰ ਵੀ ਨਹੀਂ ਪਤਾ ਸੀ ਇਹ ਸ਼ਬਦ ਦਾ। ਟਸਰ ਸ਼ਬਦ ਆ ਜਿਹੜਾ। ਕੁਝ ਸ਼ਬਦ ਆ ਜਿਹੜੇ ਆਪਾਂ ਬਿਲਕੁਲ ਹੀ ਵਿਸਾਰ ਚੁੱਕੇ ਆ। ਜਿਵੇਂ ਹੁਣ ਆਪਾਂ ਆਪਣੀ ਉਮਰ ਦੇ ਆ, ਇਹਨਾਂ ਨੂੰ ਤਾਂ ਕੁਝ ਪਤਾ ਗਾ, ਜਿਹੜੇ ਹੁਣ ਵਾਲੇ ਬੱਚੇ ਆ, ਇਹਨਾਂ ਨੂੰ ਠੇਠ punjabi ਦੇ ਸ਼ਬਦ ਜਿਹੜੇ ਨਹੀਂ ਪਤਾ। ਆਪਾਂ ਨੂੰ ਚਾਹੀਦਾ ਵੀ ਆਪਾਂ ਜਿਹੜੇ ਘਰ ਦੇ ਵਿੱਚ ਵੀ ਆ punjabi ਦੇ ਠੇਠ ਸ਼ਬਦ ਬੋਲੀਏ ਬੱਚਿਆਂ ਦੇ ਨਾਲ, ਕਿਉਂਕਿ ਬੱਚੇ ਹੁਣ ਆਮ ਜਿਵੇਂ CBSE ਸਕੂਲਾਂ 'ਚ ਆਪਣੇ ਸਾਰਿਆਂ ਦੇ ਪੜ੍ਹਦੇ ਆ ਤੇ ਉਹ ਹਿੰਦੀ ਬੋਲਦੇ ਆ ਮੋਸਟਲੀ। ਸਾਡੇ ਬੱਚੇ ਵੀ ਆਏਂ ਸੀ, ਘਰੇ ਆ ਕੇ ਹਿੰਦੀ 'ਚ, ਪਰ ਅਸੀਂ ਉਹਨਾਂ ਨਾਲ ਬਹੁਤ ਜ਼ਿਆਦਾ punjabi 'ਚ ਹੀ ਗੱਲ ਕਰਦੇ ਆ ਕਿ ਕੁਝ ਠੇਠ ਸ਼ਬਦ ਆ ਜਿਹੜੇ punjabi ਦੇ ਆਪਾਂ ਵਿਸਾਰੀ ਜਾਂਦੇ ਆ, ਵੀ ਬੱਚਿਆਂ ਨੂੰ ਯਾਦ ਰਹਿਣ, ਹਨਾ?
ਹੁਣ ਤਾਂ ਕੋਈ ਕਰਦਾ ਨਹੀਂ ਇਹੋ ਜਿਹਾ, ਹੁਣ ਤਾਂ ਅਗਲਾ ਹੈਗਾ, ਕੋਈ ਨਹੀਂ ਬੁਣਦਾ ਹੁਣ ਤਾਂ ਦਰੀਆਂ।
ਹੋਣਾ ਬੱਚਿਆਂ ਨੂੰ।
ਨਾ, ਨਾ।
ਦਰੀ ਕੀ ਆ, ਹਨਾ?
ਪਰ ਜੇ ਆਪਣੇ ਘਰਾਂ ਦੇ ਵਿੱਚ ਪਈਆਂ ਆਪਾਂ ਨੂੰ ਆਪਣੇ ਬੱਚਿਆਂ ਨੂੰ ਵੀ ਦਿਖਾਉਣੀਆਂ ਚਾਹੀਦੀਆਂ। ਤੁਸੀਂ ਸਾਨੂੰ ਵੀ ਫੋਟੋ ਪਾਇਆ ਕਰੋ ਵੀ ਸਾਡੇ ਕੋਲੇ ਆਹ ਵਾਲਾ ਡਿਜ਼ਾਈਨ ਪਿਆ ਵਾ ਜਾਂ ਆਹ ਵਾਲਾ ਚਾਦਰ ਦਾ ਡਿਜ਼ਾਈਨ ਆ, ਆਹ ਸਾਡੇ ਕੋਲ ਸਿਰਹਾਣੇ ਦਾ ਡਿਜ਼ਾਈਨ ਆ, ਕਿਉਂਕਿ ਅਸੀਂ ਵੀ ਨਵੇਂ ਨਵੇਂ ਡਿਜ਼ਾਈਨ ਦੇਖੀਏ ਹਨਾ। ਕੁਛ ਕਈਆਂ ਭੈਣਾਂ ਕੋਲ ਨਹੀਂ ਵੀ ਹੁੰਦੇ, ਜਾਂ ਫਿਰ ਆਪਾਂ ਦੇਖਦੇ ਆ, ਆਪਾਂ ਨੂੰ ਖੁਸ਼ੀ ਹੁੰਦੀ ਆ। ਆਪਾਂ ਨੂੰ ਇਹਨਾਂ ਚੀਜ਼ਾਂ ਵਿੱਚੋਂ ਆਪਣੀਆਂ ਮਾਤਾਵਾਂ, ਨਾਨੀਆਂ, ਦਾਦੀਆਂ, ਭੂਆ, ਚਾਚੀਆਂ, ਤਾਈਆਂ ਦੀ ਯਾਦ ਆਉਂਦੀ ਆ।
ਸਾਰੇ ਯਾਦ ਆਉਂਦੀ ਆ ਇਹ।
ਸਾਰਿਆਂ ਦੀ ਯਾਦ ਆਉਂਦੀ।
ਸਾਰੇ ਯਾਦ ਆਉਂਦੀ ਆ।
ਹਾਂ, ਜਿਹਨੇ ਨਾਲ ਬਣਾਈਆਂ ਹੁੰਦੀਆਂ ਹਨਾ।
ਉਹਦੀ ਵੀ ਯਾਦ ਆਉਂਦੀ ਆ।
ਭਰਜਾਈਆਂ, ਹਾਂ। ਇਹ ਮੰਮੀ ਕਿਹਦੇ ਨਾਲ ਬਣਾਈ ਸੀ ਤੁਸੀਂ ਦਰੀ?
ਇਹ ਭਰਜਾਈ ਨਾਲ ਹੀ।
ਅੱਛਾ।
ਹਾਂ।
ਕਿਹੜੀ ਨਾਲ, ਕੁਲਵੰਤ ਕੌਰ ਮਾਮੀ ਜੀ ਕਿ ਦੂਜੀ?
ਨਾ, ਦੂਜੀ, ਦੋਨੇ ਲੱਗ ਜਾਂਦੀਆਂ ਸੀਗੀਆਂ।
ਅੱਛਾ।
ਮੈਂ ਇਕੱਲੀ ਹੁੰਦੀ ਸੀ, ਉਹ ਬਾਰੋ ਬੱਟੀ ਲੱਗ ਜਾਂਦੀਆਂ ਸੀ।
ਅੱਛਾ। ਇਹ ਚੀਜ਼ਾਂ ਨਹੀਂ, ਇਹਨਾਂ ਨਾਲ ਆਪਣੀਆਂ ਯਾਦਾਂ ਵੀ ਜੁੜੀਆਂ ਹੋਈਆਂ ਸਾਰਿਆਂ ਦੀਆਂ, ਹਨਾ। ਜੇ ਤੁਹਾਡੇ ਕੋਲ ਵੀ ਇਦਾਂ ਦੇ ਡਿਜ਼ਾਈਨ ਆ, ਸਾਨੂੰ ਜ਼ਰੂਰ ਕਮੈਂਟ ਜ਼ਰੂਰ ਕਰਿਆ ਕਰੋ। ਕਮੈਂਟ ਕਰਕੇ ਸਾਨੂੰ ਫੋਟੋ ਵੀ ਪਾਇਆ ਕਰੋ। ਤੇ ਜਦੋਂ ਤੁਸੀਂ ਫੋਟੋ ਪਾਓਗੇ, ਉੱਥੇ ਬਹੁਤ ਸਾਰੇ ਜਿਹੜੇ ਸਾਡੇ ਦਰਸ਼ਕ ਆ, ਦੇਖਦੇ ਆ ਵੀਡੀਓ ਨੂੰ, ਫਿਰ ਉਹ ਦੇਖਦੇ ਖੁਸ਼ੀ ਮਿਲਦੀ ਆ, ਹਨਾ, ਇਹ ਚੀਜ਼ਾਂ ਦੇ ਵਿੱਚ। ਤੇ ਤੁਸੀਂ ਸਾਨੂੰ ਦੱਸਣਾ ਤੁਹਾਨੂੰ ਸਾਡੀ ਅੱਜ ਦੀ ਵੀਡੀਓ। ਚੂਚੇ ਆ ਨਾ, ਤੇ ਵਿੱਚ ਸਿੰਗਲ ਸਿੰਗਲ ਚੂਚੇ ਵੀ ਆ। ਇੱਕ ਪਾਸੇ ਨੂੰ ਇਹਨਾਂ ਦੇ ਜਿਹੜੇ ਸਿੰਗਲ ਚੂਚੇ ਆ ਹਨਾ, ਇੱਧਰ ਨੂੰ ਇੱਕ ਸਾਰੀ ਆ ਲਾਈਨ ਦੇ ਵਿੱਚ। ਤੇ ਦੇਖੋ ਜਿਹੜੀ ਬਹੁਤ ਹੀ ਪਿਆਰੀ ਦਰੀ ਆ ਹਨਾ, ਚੂਚਿਆਂ ਦੀ, ਛੋਟੇ ਛੋਟੇ ਚੂਚੇ ਆ। ਤੇ ਤੁਸੀਂ ਜਾਲੀ ਦੇਖੋ ਵੀਰੇ, ਜਾਲੀ ਦਿਖਾਇਓ। ਜਾਲੀ ਦੇਖੋ ਇਹਦੀ ਕਿੰਨੀ ਭਾਰੀ ਆ, ਬਹੁਤ ਭਾਰੀ ਜਾਲੀ ਆ ਜਿਹੜੀ ਗੱਠੀ ਗਈ ਆ। ਇਹ ਜਿਹੜਾ ਤਾਣਾ ਹੁੰਦਾ ਨਾ, ਇਹ ਤਾਣੇ ਦੇ ਵਿੱਚੋਂ ਹੀ ਧਾਗੇ ਨਿਕਲਦੇ ਆ ਇਹ, ਤੇ ਫਿਰ ਇਹਨਾਂ ਨੂੰ ਗੱਠ ਦਿੰਦੇ ਆ। ਤੇ ਜਿਹੜੀ ਦਰੀ ਆ ਨਾ, ਜਿਵੇਂ ਕਹਿੰਦੇ ਔਰਤ ਆ ਜਿਹੜੀ ਸ਼ਿੰਗਾਰ ਨਾਲ ਜੱਚਦੀ ਆ, ਤੇ ਜਿਹੜੀ ਦਰੀ ਆ ਜਾਲੀ ਨਾਲ ਹੀ ਜੱਚਦੀ ਆ, ਹਨਾ। ਕਹਿੰਦੇ ਦਰੀ ਦੀ ਜਿੰਨੀ ਭਾਰੀ ਜਾਲੀ ਹੋਊ, ਓਨੀ ਹੀ ਜ਼ਿਆਦਾ ਇਹ ਜਚੂਗੀ। ਜਿਹੜੀ ਦਰੀ ਦੀ ਟੌਰ ਆ, ਜਾਲੀ ਨਾਲ ਹੀ ਬਣੂਗੀ। ਮੰਮੀ, ਕਿੰਨਾ ਟਾਈਮ ਲੱਗਿਆ ਸੀ ਇਹਨੂੰ ਬਣਾਉਣ ਨੂੰ?
ਲੱਗ ਗਏ 10 ਦਿਨ।
ਇਹਨੂੰ 10 ਦਿਨ, ਅੱਛਾ। ਇਹ ਜਿਹੜਾ ਚਿੱਟਾ ਸੂਟ ਆ, ਇਹਨੂੰ ਵੀ ਹਨਾ ਚਿੱਟਾ ਰੰਗ ਦੇਣਾ ਪੈਂਦਾ। ਹਾਂ, ਇਹਨੂੰ ਚਿੱਟਾ ਹੀ ਰੰਗ ਦੇਣਾ ਪੈਂਦਾ। ਤੇ ਲਾਲ ਆ ਜਿਹੜੇ, ਇਹ ਲਾਲ, ਤਿੰਨ ਰੰਗ ਆ ਇਹ ਦਰੀ ਦੇ ਵਿੱਚ, ਹਨਾ?
ਹਾਂ।
ਲਾਲ, ਨੀਲਾ, ਇਹਨੂੰ ਸਲੇਟੀ ਰੰਗ ਵੀ ਕਹਿੰਦੇ ਆ ਨਾ ਇਹਨੂੰ?
ਨੀਲਾ। ਹਾਂ।
ਹਾਂ, ਤੇ ਚਿੱਟਾ ਰੰਗ। ਤੇ ਜਿਹੜੀ ਜਾਲੀ ਆ, ਜਾਲੀ ਦੇ ਵਿੱਚ ਆ ਜਿਹੜਾ ਇਹ ਸੰਤਰੀ ਆ ਜਿਹੜੀਆਂ ਹਨਾ ਗੁੱਟੀਆਂ, ਉਹਦਾ ਕੀਤਾ ਗਿਆ। ਹੁਣ ਤਾਂ ਲੋਕ ਜਿਹੜੇ ਬਿਲਕੁਲ ਇਹ ਦਰੀਆਂ ਬੁਣਦੇ ਹੀ ਨਹੀਂ ਹਨਾ। ਪਹਿਲਾਂ ਜਦੋਂ ਦਰੀਆਂ ਬੁਣਦੇ ਸੀ, ਧੀ ਨੂੰ ਦਾਜ ਦੇਣਾ ਹਨਾ, ਇਹ ਉਦੋਂ ਕੰਮ ਆਉਂਦੀਆਂ ਸੀਗੀਆਂ, ਦਾਜ ਦੇਣ ਦੇ ਕੰਮ। ਫਿਰ ਇੱਕ ਨਾਨਕੀ ਛੱਕ ਵੀ ਜਾਂਦੇ ਸੀ। ਹੁਣ ਤਾਂ ਨਾਨਕੀ ਛੱਕ ਦੇ ਵੀ ਜਿਹੜੇ ਰਿਵਾਜ ਆ ਬਦਲ ਗਏ ਆ।
ਤੇ ਹੁਣ ਤਾਂ ਪੈਸੇ ਦੇ ਦਿੰਦੇ ਆ, ਚਲੋ ਜੀ ਅਸੀਂ ਨਾਨਕੀ ਛੱਕ ਭਰਤੀ। ਤੇ ਅੱਗੇ ਤਾਂ ਮੰਮੀ ਨਾਨਕੀ ਛੱਕ 'ਚ ਵੀ ਹਨਾ ਦਰੀਆਂ।
ਹਾਂ, ਬਿਸਤਰੇ।
ਹਾਂ, ਮੇਰੇ ਨਾਨਕਿਆਂ ਨੇ ਵੀ ਮੈਨੂੰ ਦਰੀਆਂ, ਖੇਸ ਸਾਰਾ ਕੁਝ ਹਾਂ।
ਦਿੰਦਾ ਹੀ, ਬੁਣਦਾ ਹੀ ਨਹੀਂ ਕੋਈ। ਦਵੇ ਕਿੱਥੋਂ ਕੋਈ ਨਾਨਕ ਛੱਕ ਦੇ ਵਿੱਚ।
ਧੀ ਨੂੰ ਪਹਿਲਾਂ ਵਿਆਹ ਤੇ ਦਿੰਦੇ ਸੀ, ਫਿਰ ਛੂਛਕ ਦਿੰਦੇ ਸੀ।
ਹਾਂ, ਫਿਰ ਛੂਛਕ ਦਿੰਦੇ।
ਹਾਂ, ਛੂਛਕ। ਹੁਣ ਤਾਂ ਛੂਛਕ ਆ ਜਿਹੜਾ ਇਹ ਰਿਵਾਜ ਹੈ ਨਾ, ਬਿਲਕੁਲ ਹੀ ਖਤਮ ਹੋ ਗਿਆ। ਤੁਸੀਂ ਦੱਸਿਓ ਸਾਰੇ ਜਾਣੇ ਸਾਨੂੰ ਕਮੈਂਟਾਂ ਵਿੱਚ, ਛੂਛਕ ਦਾ ਇੱਕ ਰਿਵਾਜ ਹੁੰਦਾ ਸੀ, ਉਹ ਕਿਹਨੂੰ ਕਿਹਨੂੰ ਪਤਾ ਇਹ ਰਿਵਾਜ ਬਾਰੇ? ਫਿਰ ਆਪਾਂ ਇਹ ਤੇ ਵੀ ਵੀਡੀਓ ਪਾਵਾਂਗੇ ਵੀ ਛੂਛਕ ਕੀ ਹੁੰਦਾ ਸੀਗਾ। ਨਾਨਕੀ ਛੱਕ ਦੇ ਵਿੱਚ ਦਰੀਆਂ ਹੋਣੀਆਂ ਹਨਾ। ਆਂਢ ਗੁਆਂਢ ਵੀ ਜਦੋਂ ਵਿਆਹ ਹੁੰਦਾ ਸੀ, ਉਦੋਂ ਵੀ ਮੰਮੀ ਹੁਣੀ ਮੈਂ ਦੇਖਿਆ ਕਈ ਵਾਰ ਉਹਨਾਂ ਨੇ ਕੱਢ ਕੇ ਬਿਸਤਰਾ ਦੇ ਕੇ ਆਉਣਾ ਵੀ ਇਹ ਫਲਾਨੇ ਦੇ ਵਿਆਹ ਵਾ, ਆਪਾਂ ਉਹਨਾਂ ਦੀ ਕੁੜੀ ਨੂੰ ਬਿਸਤਰਾ ਦੇਣਾ ਵਾ। ਤੇ ਪਰ ਹੁਣ ਤਾਂ ਵੀ ਬਿਲਕੁਲ ਹੀ ਇਹ ਰਿਵਾਜ ਖਤਮ ਹੀ ਹੋ ਗਿਆ।
ਹਾਂ, ਕੋਈ ਬੁਣਦਾ ਹੀ ਦਰੀਆਂ ਹੁਣ।
ਤੇ ਜਿਨ੍ਹਾਂ ਨੇ ਸਾਡਾ ਚੈਨਲ ਹਜੇ ਤੱਕ ਨਹੀਂ ਸਬਸਕ੍ਰਾਈਬ ਕੀਤਾ, ਜਿਹੜੇ ਨਵੇਂ ਆਏ ਨੇ ਸਾਡੇ ਚੈਨਲ ਤੇ, ਉਹ ਸਾਡਾ ਚੈਨਲ ਜਰੂਰ ਸਬਸਕ੍ਰਾਈਬ ਕਰ ਦਿਓ ਤੇ ਘੰਟੀ ਦਾ ਬਟਨ ਆ ਜਿਹੜਾ ਦਬਾ ਦਿਓ, ਤਾਂ ਜੋ ਤੁਸੀਂ ਸਾਡੀਆਂ ਨਵੀਆਂ ਵੀਡੀਓ ਜੋ ਆਉਣ ਵਾਲੀਆਂ ਉਹ ਦੇਖ ਸਕੋ। ਆਪਾਂ ਪਿਛਲੇ ਦਿਨੀਂ ਬਹੁਤ ਸਾਰੀਆਂ ਵੀਡੀਓ ਪਾਈਆਂ ਸੀਗੀਆਂ ਚਾਦਰਾਂ ਦੇ ਡਿਜ਼ਾਈਨ ਦੀਆਂ, ਦਰੀਆਂ ਦੇ ਡਿਜ਼ਾਈਨ ਦੀਆਂ, ਸਿਰਹਾਣਿਆਂ ਦੇ ਡਿਜ਼ਾਈਨ ਦੀਆਂ, ਤੇ ਤੁਸੀਂ ਬਹੁਤ ਸਾਰਾ ਪਿਆਰ ਦਿੱਤਾ ਸਾਨੂੰ। ਬਹੁਤ ਵੀਡੀਓ ਦੇ ਵਿੱਚ ਨਾ ਸਾਨੂੰ ਮੈਸੇਜ ਆਏ ਜੋ ਅਸੀਂ ਪਾਈਆਂ ਸੀ ਵੀ ਇਹ ਸੱਭਿਆਚਾਰ ਜਿਹੜਾ ਅਲੋਪ ਹੁੰਦਾ ਜਾ ਰਿਹਾ, ਇਹ ਸੱਭਿਆਚਾਰ ਨੂੰ ਫਿਰ ਤੋਂ ਲੈ ਕੇ ਆਓ। ਤੇ ਚਲੋ ਆਪਾਂ ਆਪਣੀ ਵੀਡੀਓ ਨੂੰ ਜਾਰੀ ਕਰਦੇ ਹੋਏ ਆਪਾਂ ਅੱਜ ਤੁਹਾਨੂੰ ਦਿਖਾਵਾਂਗੇ ਫੁਲਕਾਰੀ ਟਾਂਕੇ ਦੀ ਹੱਥੀਂ ਕੱਢੀ ਹੋਈ ਚਾਦਰ। ਇਹ ਜਿਹੜੀ ਚਾਦਰ ਆ, ਦਸੂਤੀ ਕੇਸਮੈਂਟ ਦੇ ਉੱਪਰ ਆ ਜਿਹੜੀ ਇਹ ਕੱਢੀ ਗਈ ਸੀ। ਤੇ ਜਿਹੜਾ ਇਹਦਾ ਸਾਈਡ ਵਾਲਾ ਬਾਹਰਲਾ ਹਨਾ, ਆਪਾਂ ਜਿਹਨੂੰ ਕਿਨਾਰੇ ਬੋਲ ਦਿੰਦੇ ਆ, ਬਾਰਡਰ ਬੋਲ ਦਿੰਦੇ ਆ, ਉਹ ਤੇ ਆਪਾਂ ਜਿਹੜੀ ਇਹ ਵਾਲੀ ਵੇਲ, ਜਿਹੜੇ ਛੋਟੇ ਛੋਟੇ ਫੁਲਕਾਰੀ ਟਾਂਕੇ ਦੇ ਫੁੱਲ ਆ, ਉਹ ਬਣਾਏ ਗਏ ਆ। ਪਰੀ ਬੇਟੇ ਨੇੜੇ ਦਿਖਾ ਦਿਓ। ਉਹ ਬਣਾਏ ਗਏ ਆ, ਠੀਕ ਹੈ। ਇਹ ਇਧਰ ਸਿਰਫ ਇਧਰਲੀ ਸਾਈਡ ਤੇ ਦੂਸਰੀ ਸਾਈਡ, ਦੋਨੋਂ ਸਾਈਡ ਆ, ਚਾਰੇ ਪਾਸੇ ਨਹੀਂ ਹੈਗੀ ਇਹ ਵੇਲ, ਇਹ ਸਿੰਪਲ ਡਿਜ਼ਾਈਨ ਆ, ਹਨਾ। ਤੇ ਜਿਹੜਾ ਇਹਦੇ ਵਿੱਚ ਆ ਇਹ ਫੁਲਕਾਰੀ ਟਾਂਕੇ ਦੇ ਛੋਟੇ ਛੋਟੇ ਜਿਹੜੇ ਫੁੱਲ ਆ, ਉਹ ਪਾਏ ਗਏ ਆ। ਜਿਵੇਂ ਆਪਾਂ ਨੂੰ ਪਤਾ ਹਨਾ, ਫੁਲਕਾਰੀ ਟਾਂਕੇ ਦਾ ਰਿਵਾਜ ਆ, ਕਦੇ ਨਹੀਂ ਜਾਂਦਾ ਹੁੰਦਾ। ਸੂਟਾਂ ਤੇ ਵੀ ਬਹੁਤ ਚੱਲਦਾ, ਜੁੱਤੀਆਂ ਤੇ ਵੀ ਚੱਲਦਾ, ਸੂਟਾਂ ਤੇ ਵੀ ਚੱਲਦਾ, ਤੇ ਇਹ ਚਾਦਰਾਂ ਤੇ ਵੀ ਜਿਹੜਾ ਇਹ ਵਾਲਾ ਰਿਵਾਜ ਆ ਚੱਲਦਾ ਵਾ। ਤੇ ਫੁਲਕਾਰੀ ਟਾਂਕੇ ਦੀ ਬਹੁਤ ਹੀ ਸੋਹਣੀ ਕੱਢੀ ਹੋਈ ਚਾਦਰ ਆ ਤੇ ਇਹਦੇ ਤੇ ਰੰਗ ਸਾਰੇ ਹੀ ਉੱਠੇ ਹੋਏ ਆ, ਕਿਉਂਕਿ ਨੀਚੇ ਜਿਹੜਾ ਇਹਦਾ ਬੇਸ ਆ ਉਹ ਵਾਈਟ ਆ, ਚਿੱਟਾ ਪਿਓਰ ਬਿਲਕੁਲ, ਹਨਾ। ਚਿੱਟੇ ਤੇ ਆਪਾਂ ਜਿਹੜਾ ਵੀ ਰੰਗ ਆਪਾਂ ਕਢਾਈ ਵਗੈਰਾ ਕਰਦੇ ਆ ਹਨਾ, ਉਹ ਉੱਠ ਹੀ ਖੜਦਾ। ਹੁਣ ਜਿਵੇਂ ਇਹ ਚ ਦੇਖੋ ਤੁਸੀਂ, ਗੂੜਾ ਗੁਲਾਬੀ, ਫਿੱਕਾ ਗੁਲਾਬੀ, ਹਰਾ, ਕਾਲਾ, ਪੀਲਾ, ਹਨਾ, ਗੂੜਾ ਜਿਹਨੂੰ ਆਪਾਂ ਖੱਟਾ ਰੰਗ ਬੋਲਦੇ ਹਾਂ, ਉਹ ਵੀ ਰੰਗ ਆ, ਹਨਾ। ਤੇ ਕਈ ਤਰ੍ਹਾਂ ਦੇ ਰੰਗ ਆ ਜਿਹੜੇ ਇਹਦੀ ਕਢਾਈ ਲਈ ਆਪਾਂ ਵਰਤੇ ਆ। ਤੇ ਫੁੱਲ ਦੇਖੋ, ਬਹੁਤ ਸੋਹਣਾ ਫੁੱਲ ਬਣਿਆ ਹੋਇਆ ਵਾ। ਬੇਟੇ, ਨੇੜੇ ਦਿਖਾ ਦਿਓ ਆ ਕੇ। ਬਹੁਤ ਜ਼ਿਆਦਾ ਸੋਹਣਾ ਫੁੱਲ ਬਣਿਆ ਹੋਇਆ ਵਾ। ਸੇਮ ਇੱਕ ਸਾਰ ਹੀ ਜਿਹੜਾ ਟਾਂਕਾ ਇਹ ਪਾਇਆ ਗਿਆ ਵਾ। ਤੇ ਦੇਖੋ ਕਿੰਨਾ ਉੱਠਦਾ ਵਾ, ਹਨਾ, ਕਿੰਨੇ ਖਿੰਡਵੇਂ ਖਿੰਡਵੇਂ ਖਿਲੇ ਹੋਏ ਆ ਪੂਰੇ ਫੁੱਲ ਇਹ ਜਿਹੜੇ ਫੁਲਕਾਰੀ ਟਾਂਕੇ ਦੇ ਆ। ਤੇ ਇਹ ਚਾਦਰ ਸਾਨੂੰ ਬਹੁਤ ਸੋਹਣੀ ਲੱਗਦੀ ਆ। ਤੇ ਅਸੀਂ ਇਹ ਚਾਦਰ ਜਿਵੇਂ ਆਪਾਂ ਇਹਦੇ ਨਾਲ ਦੇ ਹੋਰ ਵੀ ਬਹੁਤ ਸਾਰੇ ਡਿਜ਼ਾਈਨ ਆ ਜਿਹੜੇ ਤਿਆਰ ਕੀਤੇ ਆ। ਜੇਕਰ ਤੁਸੀਂ ਵੀ ਇਦਾਂ ਦੇ ਡਿਜ਼ਾਈਨ ਆ ਜਿਹੜੇ ਬਣਵਾਉਣਾ ਚਾਹੁੰਦੇ ਹੋ ਚਾਦਰਾਂ ਦੇ ਉੱਪਰ, ਸਿਰਹਾਣਿਆਂ ਦੇ ਉੱਪਰ ਜਾਂ ਝੋਲਿਆਂ ਦੇ ਉੱਪਰ, ਤਾਂ ਤੁਸੀਂ ਸਾਡੇ ਜੋ ਡਿਸਕ੍ਰਿਪਸ਼ਨ 'ਚ ਆਪਾਂ ਨੰਬਰ ਦੇਵਾਂਗੇ, ਤੁਸੀਂ ਉਹ ਨੰਬਰ ਤੇ ਸਾਨੂੰ ਕੰਟੈਕਟ ਕਰ ਸਕਦੇ ਹੋ, ਜਾਂ ਤੁਸੀਂ ਆਪਣਾ ਵੀ ਡਿਜ਼ਾਈਨ ਆ ਜਿਹੜਾ ਸਾਨੂੰ ਦੇ ਸਕਦੇ ਹੋ ਕਿ ਅਸੀਂ ਆਹ ਵਾਲਾ ਡਿਜ਼ਾਈਨ ਆ ਜਿਹੜਾ ਚਾਦਰਾਂ ਦੇ ਉੱਪਰ ਬਣਵਾਉਣਾ ਚਾਹੁੰਦੇ ਆ, ਅਸੀਂ ਤੁਹਾਨੂੰ ਉਹ ਡਿਜ਼ਾਈਨ ਆ ਜਿਹੜਾ ਤਿਆਰ ਕਰਕੇ ਦੇਵਾਂਗੇ। ਤੁਹਾਨੂੰ ਸਾਡੀਆਂ ਵੀਡੀਓ ਕਿੱਦਾਂ ਦੀਆਂ ਲੱਗਦੀਆਂ ਵਾ? ਸਾਡੀ ਵੀਡੀਓ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਕੇ ਦੱਸਣਾ ਤੇ ਸਾਨੂੰ ਵੱਧ ਤੋਂ ਵੱਧ ਸਪੋਰਟ ਕਰਨਾ ਤੇ ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ। ਧੰਨਵਾਦ।